ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਸਿਵਲ ਹਸਪਤਾਲ ਫਗਵਾੜਾ ਵਿਖੇ ਅੱਜ ਸਵੇਰੇ ਜਨਰੇਟਰ ਰੂਮ ਵਿੱਚ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ, ਜਿਸ ਤੋਂ ਬਾਅਦ ਹਸਪਤਾਲ ਦੇ ਕਰਮਚਾਰੀਆਂ ਵੱਲੋਂ ਤੁਰੰਤ ਇਹ ਸਾਰਾ ਮਾਮਲਾ ਫਾਇਰ ਬ੍ਰਿਗੇਡ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਸਾਡੇ ਸਹਿਯੋਗੀ ਨੂੰ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਿਵਲ ਹਸਪਤਾਲ ਫਗਵਾੜਾ ਵਿਖੇ ਜਨਰੇਟਰ ਰੂਮ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਬੜੀ ਹੀ ਸੂਝ-ਬੂਝ ਨਾਲ ਅੱਗ ਤੇ ਕਾਬੂ ਪਾਇਆ। ਉਹਨਾਂ ਨੇ ਅੱਗ ਲੱਗਣ ਦਾ ਕਾਰਨ ਓਵਰਹੀਟ ਤੇ ਸ਼ਾਰਟ ਸਰਕਟ ਦੱਸਿਆ। ਉਧਰ ਹਸਪਤਾਲ ਵਿੱਚ ਲਾਈਟ ਦੀ ਸਮੱਸਿਆ ਕਾਰਨ ਦਵਾਈ ਲੈਣ ਆਏ ਮਰੀਜ਼ ਵੀ ਕਾਫੀ ਪਰੇਸ਼ਾਨ ਹੁੰਦੇ ਹੋਏ ਦਿਖਾਈ ਦਿੱਤੇ। ਫਗਵਾੜਾ ਨਿਊਜ਼ ਤੋਂ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੈਂ ਸੁਰੇਸ਼ ਕੁਮਾਰ, ਸਬ ਫਾਇਰ ਅਫਸਰ ਫਗਵਾੜਾ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਇੱਕ ਅੱਗ ਲੱਗੀ ਹੈ?
ਸਾਨੂੰ ਨਾ ਪੰਦਰਾਂ ਵੀਹ ਮਿੰਟ ਹੋਏ, ਟੈਲੀਫੋਨ ਆਇਆ ਸੀ ਸਿਵਲ ਹਸਪਤਾਲ ਜਨਰੇਟਰ ਨੂੰ ਅੱਗ ਲੱਗ ਗਈ ਹੈ ਜੀ। ਅਸੀਂ ਤੁਰੰਤ ਹੀ ਫਾਇਰ ਟੈਂਡਰ ਲੈ ਕੇ ਪਹੁੰਚੇ ਹਾਂ ਉੱਥੇ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਇਹਦੀਆਂ?
ਇੱਕੋ ਹੀ ਗੱਡੀ ਆਈ ਸੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਦਾ ਹਜੇ ਅੰਦਾਜ਼ਾ ਨਹੀਂ ਲਗਾ ਸਕਦੇ, ਦੇਖਦੇ ਜਾ ਕੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਕੀ ਮਾਮਲਾ ਕੀ ਜਿਹੜਾ ਇੱਕ ਸਿਵਲ ਹਸਪੀਟਲ ਵਿੱਚ ਅੱਗ ਅੱਗ ਲੱਗੀ ਹੈ?
ਇਹਨਾਂ ਦੇ ਸਾਨੂੰ ਕਾਲ ਆਈ ਸੀ ਵੀ ਚੇਂਜ ਸਿਵਲ ਹਸਪੀਟਲ ਵਿੱਚ ਜਨਰੇਟਰ ਨੂੰ ਅੱਗ ਪੈ ਗਈ ਹੈ ਜੀ। ਜਦੋਂ ਆ ਕੇ ਦੇਖਿਆ, ਇਹਨਾਂ ਦਾ ਅੰਦਰ ਸ਼ਾਰਟ ਸਰਕਟ ਹੋਇਆ ਜੀ, ਤੇ ਜਿਹੜਾ ਮੇਨ ਇਹਨਾਂ ਦਾ ਕੰਟਰੋਲਰ ਰੂਮ ਆ ਉਹਦੇ ਵਿੱਚ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਇਹਨਾਂ ਦਾ ਹੁਣ ਇਹ ਤਾਂ ਇਹੀ ਦੱਸ ਸਕਦੇ ਵਾ, ਜ਼ਿਆਦਾ ਨਹੀਂ ਹੈਗਾ, ਜਿੱਦਾਂ ਚੇਂਜ ਓਵਰ ਲੂ ਹੋ ਗਿਆ ਜੀ ਤੇ ਬਾਕੀ ਤਾਂ ਵਾਇਰਿੰਗ ਲੂ ਹੋ ਗਈ ਹੈ ਜੀ।
ਤੇ ਸ਼ੋਰ ਬਾਕੀ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਆਇਆ?
ਔਰ ਸ਼ਾਰਟ ਸਰਕਟ ਹੀ ਆ ਜੀ।
ਤੇ ਹੁਣ ਸਰ ਕਿੱਦਾਂ, ਹੁਣ ਕਾਬੂ ਆ ਕਿਤੇ?
ਹਾਂਜੀ।
ਠੀਕ ਹੈ।
ਸਿਧਾਰਥ।
ਹਾਂਜੀ, ਕੀ ਮਾਮਲਾ ਕੀ ਜਿਹੜਾ ਅੱਗ ਲੱਗੀ ਹੈ?
ਉਹ ਕੁਛ ਨਹੀਂ, ਲਾਈਟ ਜਨਰੇਟਰ ਚਲਾਏ ਹੋਣੇ, ਉਹਦੇ ਕਰਕੇ ਚੱਕਣ ਗਏ ਸੀਗੇ ਤੇ ਉਹ ਸਪਾਰਕ ਸ਼ੁਰੂ ਹੋ ਗਈ ਤੇ ਅੱਗ ਲੱਗ ਗਈ ਨਾਲ।
ਕਿੰਨਾ ਕੁ ਨੁਕਸਾਨ ਹੋ ਗਿਆ?
ਇੰਨਾ ਹੁਣ ਪਤਾ ਨਹੀਂ ਗੱਡੀ ਤਾਂ ਆ ਗਈ ਆ।
ਫਾਇਰ ਬ੍ਰਿਗੇਡ ਦੀ ਗੱਡੀ ਨੂੰ? ਕਿੰਨੀਆਂ ਗੱਡੀਆਂ ਆਈਆਂ?
ਇੱਕੋ ਹੀ ਆਈ ਆ ਗੱਡੀ।
ਹਾਂਜੀ?
ਇੱਕੋ ਗੱਡੀ ਆਈ।
ਇੱਕੋ ਗੱਡੀ ਆਈ।
ਹਾਂਜੀ।
ਕਿੰਨੇ ਕੁ ਵਜੇ ਹੋਇਆ ਇਹ ਹਾਦਸਾ?
ਥੋੜੀ ਦੇਰ ਪਹਿਲੇ ਹੀ ਹੋਇਆ, ਪੰਦਰਾਂ ਕੁ ਮਿੰਟ ਹੀ ਹੋਏ, ਪੰਦਰਾਂ ਵੀਹ ਮਿੰਟ।
ਕੋਈ ਨੁਕਸਾਨ ਤਾਂ ਨਹੀਂ ਜ਼ਿਆਦਾ ਹੋਇਆ ਜੀ?
ਇਹ ਨੁਕਸਾਨ ਬਾਹਰ ਤਾਂ ਨਹੀਂ ਹੋਇਆ, ਅੰਦਰ ਹੀ ਲੱਗਦਾ ਸ਼ਾਇਦ ਤਾਰਾਂ ਤੂਰਾਂ ਦਾ ਹੋ ਗਿਆ ਹੋਣਾ।
ਘੰਟਾ ਹੋ ਗਿਆ ਬੈਠੇ।
ਬਾਬਾ।
ਕੀ ਨਾਂ ਹੈ ਜੀ ਭਾਈ ਆਪਣਾ?
ਆਪਣਾ ਭਾਜੀ ਕੁਲਦੀਪ ਦਾ।
ਕਿਹੜੇ ਪਿੰਡ ਤੋਂ ਆ?
ਮਾਲਾ ਭਾਜੀ।
ਤੇ ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਭਾਜੀ ਇਹ ਆ, ਮੇਰੇ ਦਰਦ ਹੁੰਦੀ ਸੀ, ਉਹ ਐਕਸਰਾ ਡਾਕਟਰ ਨੇ ਲਿਖਿਆ ਕੱਲ੍ਹ ਦਾ, ਤੇ ਉਹ ਮੈਂ ਅੱਜ ਕਰਵਾਉਣ ਆਇਆ ਸੀ।
ਤੇ ਕਿੰਨਾ ਕੁ
ਡੇਢ ਘੰਟਾ ਹੋ ਗਿਆ ਬੈਠੇ ਨੂੰ।
ਡੇਢ ਘੰਟਾ ਹੋ ਗਿਆ ਬੈਠਿਆਂ ਨੂੰ।
ਤੇ ਕੀ ਹੁਣ ਇੱਥੇ ਲਾਈਟ ਵਗੈਰਾ ਦੀ ਕੋਈ ਪ੍ਰੋਬਲਮ?
ਲਾਈਟ ਦੀ ਪ੍ਰੋਬਲਮ, ਉਹ ਕਹਿੰਦੇ ਲਾਈਟ ਆਊਗੀ ਤੇ ਫੇਰ ਐਕਸਰਾ ਹੋਣਾ।
ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਇੱਥੇ?
ਮੰਗ ਮੁੰਗ ਕੀ ਕਰਨੀ ਹੁਣ ਭਾਜੀ, ਇਹਦਾ ਜਨਰੇਟਰ ਖਰਾਬ ਹੋਇਆ, ਕੀ ਕਹਿ ਸਕਦੇ ਆਪਾਂ।
ਤੇ ਲਾਈਟ ਕਿੰਨੀ ਦੇਰ ਹੋ ਗਈ ਗਈ ਨੂੰ?
ਡੇਢ ਘੰਟਾ ਹੋ ਗਿਆ ਭਾਜੀ, ਮਤਲਬ ਮੈਨੂੰ ਡੇਢ ਘੰਟਾ ਹੋ ਗਿਆ ਬੈਠੇ ਨੂੰ, ਲਾਈਟ ਦਾ ਤੋਂ ਵਿੱਚ ਪਤਾ ਨਹੀਂ।